ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ, ਇਹ ਗੱਲ ਸਾਬਤ ਸਿੱਧ ਹੁੰਦੀਆਂ ਰਹੀਆਂ ਤੇ ਆ ਰਹੀਆਂ ਨੇ ਤੇ ਹੁੰਦੀਆਂ ਰਹਿਣਗੀਆਂ। ਗੱਲ ਭਾਈ amaritpalsingh ਦੀ ਵੀ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੰਤਰੀ ਦੀ। ਆਮ ਆਦਮੀ ਪਾਰਟੀ ਦਾ ਮੰਤਰੀ ਹਰਜੋਤ ਸਿੰਘ ਬੈਸ ਹੁਣ ED ਦੇ ਅੜਿੱਕੇ ਚੜ੍ਹ ਗਿਆ। ਕਿਉਂ ਚੜ੍ਹਿਆ ਅੜਿੱਕੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਇੱਕ ਪੰਜਾਬ ਪੁਲਿਸ ਦੀ ਮਹਿਲਾ ਇੰਸਪੈਕਟਰ ਨੇ ਹਰਜੋਤ ਸਿੰਘ ਬੈਸ ਤੇ ਇਹ ਇਲਜ਼ਾਮ ਲਾਏ ਸੀ ਕਿ ਉਹਨਾਂ ਨੇ ਸਾਈਬਰ ਠੱਗੀ ਆਨਲਾਈਨ ਜਾਣੀ ਕਿ ਮੋਹਾਲੀ ਦੇ ਵਿੱਚ 100 ਕਰੋੜ ਦੀ ਮਾਰੀ ਆ, ਤੇ ਪਹਿਲਾਂ ਇਹਨਾਂ ਨੇ ਆਪਦੀ ਪੁਲਿਸ ਦੇ ਤਹਿਤ ਕੇਜਰੀਵਾਲ ਨੇ ਤੇ ਭਗਵੰਤ ਮਾਨ ਦੀ ਪੁਲਿਸ ਵੱਲੋਂ ਸਿੱਟ ਬਣੀ ਸੀ, ਜਿਹਦੇ ਵਿੱਚ ਨਿਕਲਣਾ ਕੱਖ ਨਹੀਂ ਸੀ ਕਿਉਂਕਿ ਪੁਲਿਸ ਵੀ ਇਹਨਾਂ ਦੀ ਆਪਦੀ ਸੀ। ਤੇ ਹੁਣ ED ਨੇ ਜਿਹੜਾ ਕਿ ਅੜਿੱਕੇ ਚੜ੍ਹ ਗਿਆ ਹਰਜੋਤ ਬੈਂਸ ਆ। ਬੇਸ਼ੱਕ ਕਹਿ ਰਿਹਾ ਹਰਜੋਤ ਬੈਂਸ ਮੰਤਰੀ ਆ, ਮੁੱਖ ਮੰਤਰੀ ਭਗਵੰਤ ਮਾਨ ਦੇ ਬਹੁਤ ਨਜ਼ਦੀਕ ਆ ਤੇ ਅਰਵਿੰਦ ਕੇਜਰੀਵਾਲ ਦੇ ਬਹੁਤ ਨਜ਼ਦੀਕ ਆ। ਹੁਣ ED ਨੇ ਜਿਹੜੀ ਮਹਿਲਾ ਇੰਸਪੈਕਟਰ ਨੂੰ ਕਿਹਾ ਕਿ ਤੁਸੀਂ ਆਪਣੇ ਜਿਹੜੇ ਬਿਆਨ ਨੇ ਉਹ ਦਰਜ ਕਰਵਾਓ। ਤੇ ਇੱਥੋਂ ਤੁਹਾਨੂੰ ਹੋਰ ਵੀ ਦੱਸਦਾ ਕਿ ਇਕੱਲਾ ਹਰਜੋਤ ਸਿੰਘ ਬੈਂਸ ਨਹੀਂ ਰਗੜਿਆ ਜਾਊਗਾ, ਹੁਣ ਨਾਲ ਦੀ ਨਾਲ ਇਹਨਾਂ ਦੀ ਜਿਹੜੀ ਪਤਨੀ IPS ਅਫਸਰ ਆ ਜਿਹੜੀ, ਉਹਨਾਂ ਤੇ ਵੀ ਇਲਜ਼ਾਮ ਲੱਗੇ ਨੇ ਕਿ 100 ਕਰੋੜ ਦੀ ਠੱਗੀ ਦੇ ਵਿੱਚ ਉਹ ਵੀ ਘੇਰੇ ਦੇ ਵਿੱਚ ਆਉਂਦੇ ਨੇ। ਹਰਜੋਤ ਬੈਂਸ ਦੇ ਨਾਲ ਭਗਵੰਤ ਮਾਨ ਤੇ ਕੇਜਰੀਵਾਲ ਆ, ਤੇ ਜਿਹੜੀਆਂ ਹੁਣ ਵੋਟਾਂ ਪੈਣਗੀਆਂ ਦਿੱਲੀ ਦੇ ਵਿੱਚ, ਉਹਨਾਂ ਉੱਤੇ ਵੀ ਵੱਡੀ ਜਿਹੜੀ ਗੱਜ ਡਿੱਗ ਸਕਦੀ ਆ, ਉੱਥੇ ਜਿਹੜਾ ਵੱਡਾ ਬਦਲਾਅ ਹੋ ਸਕਦਾ ਗਾ। ਹੁਣ ਤੁਹਾਨੂੰ ਦੱਸਿਆ ਜਾ ਰਿਹਾ ਕਿ ਇਹ ਹਰਜੋਤ ਬੈਂਸ ਮੰਤਰੀ ਆ, ਕਰੀਬੀ ਕਾਫੀ ਜਿਹੜਾ ਕਿ ਭਗਵੰਤ ਮਾਨ ਦੇ ਵੀ ਆ, ਅਰਵਿੰਦ ਕੇਜਰੀਵਾਲ ਦੇ ਵੀ ਆ। ਹੁਣ 100 ਕਰੋੜ ਦੀ ਜਿਹੜੀ ਠੱਗੀ ਦਾ ਇਲਜ਼ਾਮ ਲਾਇਆ ਇੱਕ ਮਹਿਲਾ ਇੰਸਪੈਕਟਰ ਨੇ, ਤੇ ਹੁਣ ਵੇਖਦੇ ਆ ਕਿ ED ਦੇ ਜਿਹੜੇ ਧੱਕੇ ਚੜ੍ਹ ਚੁੱਕੀ ਹੈਗਾ। ਤੇ ਇਸ ਕਰਕੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕੁਛ ਵੀ ਹੋ ਸਕਦਾ ਗਾ, ਕਿ ਭਗਵੰਤ ਮਾਨ ਉੱਤੇ ਵੀ ਜਿਹੜੀ ਗੱਜ ਡਿੱਗ ਸਕਦੀ ਆ ਕਿ ED ਵੱਲੋਂ ਛਾਪਾ ਮਾਰਿਆ ਜਾ ਸਕਦਾ ਗਾ, ਜਾਂ ਆਪਾਂ ਇਹ ਕਹਿ ਲਈਏ ਕਿ ਭਾਜਪਾ ਵੱਲੋਂ ਜਿਹੜਾ ਕਿ ਕਾਰਵਾਈਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ, ਪੰਜਾਬ ਦੇ ਵਿੱਚ ਐਂਟਰੀ ਹੋ ਰਹੀ ਆ, ਇਸ ਕਰਕੇ ਪੰਜਾਬ ਸਰਕਾਰ ਇਹਦੇ ਵਿੱਚ ਬੁਰੀ ਤਰ੍ਹਾਂ ਘਿਰ ਸਕਦੀ ਆ।
ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ, ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਜੋ ਜਵਾਪਾ ਲੱਗਿਆ ਹੈਗਾ, ਪਹਿਲਾਂ ਦੋ ਵਾਰੀ NSA ਲਗਾ ਦਿੱਤੀ, ਉਹਦੇ ਨਾਲ ਢਿੱਡ ਨਹੀਂ ਭਰਿਆ, ਫਿਰ ਅੱਜ ਜਵਾਪਾ ਲਾ ਦਿੱਤਾ। ਤੇ ਇਸ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਕਿਹਾ ਕਿ ਇਹਨਾਂ ਦਾ ਢਿੱਡ ਨਹੀਂ ਭਰਿਆ, ਕਿ ਆਉਣ ਵਾਲੀ ਜਿਹੜੀ 14 ਜਨਵਰੀ ਆ ਉਸ ਨੂੰ ਵੇਖਦੇ ਹੋਏ ਕਿ 15 ਜਨਵਰੀ ਨੂੰ ਜਿਹੜੀ ਕਿ ਇਹਨਾਂ ਦੀ NSA ਖਤਮ ਹੋ ਚੁੱਕੀ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਅਤੇ ਸਰਕਾਰ ਨੇ ਮਨ ਬਣਾ ਲਿਆ। ਸੁਖਚੈਨ ਸਿੰਘ ਦਾ ਕਹਿਣਾ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਚਾਚਾ ਨੇ ਉਹ ਕਹਿੰਦੇ ਨੇ ਕਿ ਇਹਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦੇਣਾ, ਤੇ ਆਉਣ ਵਾਲੇ ਕਹਿੰਦੇ ਜੋ 14 ਤਰੀਕ ਆ, 14 ਜਨਵਰੀ ਨੂੰ ਜਿਹੜਾ ਕਾਨਫਰੰਸ ਹੋ ਰਹੀ ਆ ਮਾਘੀ ਜਿਹੜਾ ਮੁਕਤਸਰ ਦੇ ਮੇਲੇ ਉੱਤੇ, ਉੱਥੇ ਹੁਣ ਪਤਾ ਲੱਗ ਜੂਗਾ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਹਿੱਤਾਂ ਦੇ ਵਿੱਚ ਹੁਣ ਕਿਹੜੀ ਪਾਰਟੀ ਦੇ ਨਾਲ ਨੌਜਵਾਨ, ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਖੜਦੀਆਂ ਨੇ। ਪਹਿਲਾਂ NSA ਲਾਇਆ ਸੀ, ਲੋਕਾਂ ਨੇ ਹਮਦਰਦੀ ਦੇ ਵਿੱਚ 4 ਲੱਖ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ। ਹੁਣ ਜਵਾਪਾ ਲਾਇਆ ਤੇ ਹੁਣ ਦੇਖਦੇ ਆ ਕਿ ਲੋਕ ਇਹਦਾ ਮੁੱਲ ਕੀ ਤਾਰਦੇ ਆ ਸਰਕਾਰ ਨੂੰ। ਜਵਾਪਾ ਲਾ ਦਿੱਤਾ। ਤੇ ਦੂਸਰੇ ਪਾਸੇ ਜਿਹੜਾ DGP ਨੇ ਕਿਹਾਗਾ ਕਿ ਇਸ ਦੇ ਵਿੱਚ ਅਰਸ਼ ਡੱਲਾ ਤੇ ਅੰਮ੍ਰਿਤਪਾਲ ਸਿੰਘ ਨੇ, ਸੁਖਚੈਨ ਸਿੰਘ ਦੇ ਚਾਚਾ ਨੇ ਇਹ ਵੀ ਕਿਹਾਗਾ ਕਿ ਪੰਜਾਬ ਦੇ DGP ਕੋਲ ਹੋਰ ਤਾਂ ਕੋਈ ਮੁੱਦਾ ਰਿਹਾ ਨਹੀਂ, ਜਦੋਂ ਵੀ ਕਾਨਫਰੰਸ ਕਰਦਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈਂਦਾ ਗਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸਾਨੀ ਦਾ ਮੁੱਦਾ ਬੜਾ ਹੈਗਾ, ਕਿਸਾਨ ਮਰ ਰਹੇ ਨੇ, ਚਿੱਟੇ ਨਾਲ ਨਸ਼ੇ ਲਾ ਕੇ ਟੀਕੇ ਨਾਲ ਨੌਜਵਾਨ ਮਰ ਰਹੇ ਨੇ, ਅਨੇਕਾਂ ਪੰਜਾਬ ਦੇ ਅੰਦਰ ਡਕੈਤੀਆਂ, ਲੁੱਟਾਂ ਖੋਹਾਂ, ਕਤਲ ਵਰਗੀਆਂ ਘਿਨਾਉਣੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ। DGP ਦਾ ਉਸੇ ਵੱਲ ਧਿਆਨ ਨਹੀਂ, ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨ ਦੇ ਲਈ ਇਹਨਾਂ ਦੇ ਕੋਲ ਇੱਕ ਹੀ ਮੁੱਦਾ ਹੈਗਾ ਜੋ ਭਾਈ ਅੰਮ੍ਰਿਤਪਾਲ ਸਿੰਘ ਆ। ਹੁਣ ਅੰਮ੍ਰਿਤਪਾਲ ਸਿੰਘ ਦੇ ਸੁਖਚੈਨ ਸਿੰਘ ਚਾਚਾ ਨੇ ਕਿਹਾ ਗਾ ਕਿ ਰਾਤ ਤੱਕ ਤਾਂ 10 ਵਜੇ ਤੱਕ ਉਹਨਾਂ ਨੂੰ ਕੋਈ ਪਤਾ ਨਹੀਂ ਸੀ, ਕਿ ਸਵੇਰੇ ਪਤਾ ਲੱਗਿਆ ਸੋਸ਼ਲ ਮੀਡੀਆ ਰਾਹੀਂ ਕਿ ਫਰੀਦਕੋਟ ਪੁਲਿਸ ਨੇ ਕਹਿ ਦਿੱਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜਵਾਪਾ ਲਾ ਦਿੱਤਾ, UAPA ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਤੇ ਦੂਸਰੇ ਪਾਸੇ ਉਹਨਾਂ ਦੇ ਚਾਚੇ ਦਾ ਕਹਿਣਾ ਸੁਖਚੈਨ ਸਿੰਘ ਦਾ ਕਿ ਹੁਣ ਇਹ ਧੱਕਾ ਸਰਕਾਰ ਜਿੰਨਾ ਮਰਜ਼ੀ ਕਰ ਲਵੇ, ਜਿਹੜੀ ਪਾਰਟੀ ਬਣਨੀ ਉਹ ਪਾਰਟੀ ਵੀ ਬਣੇਗੀ, ਕਿਉਂਕਿ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਲੈ ਕੇ ਸਿੱਖ ਕੌਮ ਤਾਂ ਗੁਜ਼ਾਰਾ ਕਰ ਲੈਂਦੀ ਹੈ, ਜੇਲ੍ਹਾਂ ਦੇ ਵਿੱਚ ਕੱਟ ਲੈਂਦੀ ਹੈ ਜੇਲ੍ਹਾਂ, ਪਰ ਜਦੋਂ ਹੁਣ ED ਵਰਗੇ ਛਾਪੇ ਇਹਨਾਂ ਤੇ ਪੈਂਦੇ ਆ, ਇਹਨਾਂ ਦੇ ਮੰਤਰੀਆਂ ਤੇ ਸੰਤਰੀਆਂ ਤੇ, ਜਿਵੇਂ ਅਰਵਿੰਦ ਕੇਜਰੀਵਾਲ ਕੱਟ ਕੇ ਆਇਆ ਜੇਲ੍ਹ, ਮਨੀਸ਼ ਸਿਸੋਦੀਆ ਜੇਲ੍ਹ ਕੱਟ ਕੇ ਆਇਆ, ਸੰਜੇ ਸਿੰਘ ਜੇਲ੍ਹ ਕੱਟ ਕੇ ਆਇਆ, ਤੇ ਉਦੋਂ ਕਹਿੰਦੇ ਸੀ ਕਿ ਸਾਨੂੰ ਤਾਂ ਬਾਹਰਲੀ ਦੁਨੀਆ ਬਾਈ ਆ, ਸ਼ਾਇਦ ਮਹੀਨਾ 2 ਮਹੀਨੇ ਕੁ ਲਾਏ ਸੀ ਸੰਜੇ ਸਿੰਘ ਨੇ, ਕਿ ਹੁਣ ਪਤਾ ਲੱਗਦਾ ਕਿ ਬਾਹਰਲੀ ਦੁਨੀਆ ਕੀ ਆ। ਤੇ ਜਿਨ੍ਹਾਂ ਨੂੰ 30 30 32 32 ਸਾਲ ਹੋ ਗਏ ਸਜ਼ਾਵਾਂ ਕੱਟ ਰਹੇ ਸਿੰਘਾਂ ਨੂੰ, ਉਹਨਾਂ ਦੇ ਉੱਤੇ ਜੇਕਰ ਸਿੰਘ ਉੱਥੇ ਜਾਂਦੇ ਨੇ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਦੇ ਲਈ, ਤੇ ਉਹਨਾਂ ਦੇ ਉੱਤੇ ਡਾਂਗਾਂ, ਪਾਣੀ ਦੀਆਂ ਬੁਛਾੜਾਂ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ। ਉਹਨਾਂ ਦਾ ਦੁੱਖ ਨਹੀਂ, ਉਹਨਾਂ ਦੇ ਮਾਵਾਂ ਨਹੀਂ, ਉਹਨਾਂ ਦੇ ਭੈਣਾਂ ਨਹੀਂ, ਉਹਨਾਂ ਦੇ ਭਾਈ ਨਹੀਂ, ਉਹਨਾਂ ਦੇ ਪਿਓ ਨਹੀਂ। ਸਰਕਾਰੋ, ਤੁਸੀਂ ਜਿੰਨਾ ਮਰਜ਼ੀ ਇਹ ਜ਼ੋਰ ਲਾ ਲਓ ਸਿੱਖਾਂ ਨੂੰ ਦਬਾਉਣ ਵਾਸਤੇ, ਮੀਰ ਮੰਨੂ ਦੀਆਂ ਚੱਕੀਆਂ ਵੀ ਪੀਸੀਆਂ ਨੇ। ਔਰੰਗਜ਼ੇਬ ਤੋਂ ਲੈ ਕੇ ਅਬਦਾਲੀ, ਮੱਸਾ ਰੰਗੜ, ਜਹਾਨ ਖਾਨ ਤੇ ਕਿੰਨੇ ਕਿੰਨੇ ਇੱਥੇ ਇੰਦਰਾ ਗਾਂਧੀ ਨੇ ਕੀ ਕੁਛ ਕੀਤਾ, ਬੇਅੰਤੇ ਨੇ ਕੀ ਕੁਛ ਕੀਤਾ, ਤੇ ਇਹਨਾਂ ਸਾਰਿਆਂ ਨੂੰ ਲੈ ਕੇ ਤਸ਼ੱਦਦ ਹੋਇਆ ਨੌਜਵਾਨਾਂ ਦੇ ਵਿੱਚ, ਝੂਠੇ ਪੁਲਿਸ ਮੁਕਾਬਲੇ ਬਣਨ ਲੱਗੇ 1990 92 ਦਹਾਕੇ ਦੇ ਵਿੱਚ। 1.5 ਲੱਖ ਦੇ ਕਰੀਬ ਮੁੰਡਾ ਨੌਜਵਾਨ ਚੱਕ ਚੱਕ ਕੇ ਸ਼ਹੀਦ ਕਰ ਦਿੱਤਾ। ਉਦੂੰ ਜ਼ੁਲਮ ਤੁਸੀਂ ਕੀ ਕਰ ਸਕੋਗੇ? ਇੱਕ ਢਾਲ ਬਣਾ ਲਿਆ ਗੁਰਪ੍ਰੀਤ ਸਿੰਘ ਹਰੀਨੌ ਦਾ ਕਾਤਲ ਨੂੰ, ਤੇ ਨਾਲ ਤੁਸੀਂ ਵਿਰੋਧੀਆਂ ਨੂੰ ਚੱਕ ਲਿਆ। ਵਿਰੋਧੀਆਂ ਨੂੰ ਢਾਲ ਬਣਾ ਕੇ ਤੁਸੀਂ ਸਰਕਾਰ ਅੱਜ ਵਿਰੋਧੀਆਂ ਨੂੰ ਵਰਤ ਰਹੀ ਆ, ਪਰ ਉਹ ਵਿਰੋਧੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਿੱਖਾਂ ਦੇ ਪੁੱਤ ਹੋ ਕੇ ਸਿੱਖਾਂ ਦੇ ਖਿਲਾਫ ਭੁਗਤ ਰਹੇ ਹੋ। ਤੁਹਾਡੇ ਅੰਮ੍ਰਿਤਪਾਲ ਸਿੰਘ ਦੇ ਨਾਲ ਵਿਚਾਰ ਨਹੀਂ ਮਿਲਦੇ, ਨਾ ਬੋਲੋ, ਨਾ ਆਪਦੀ ਆਪਣੀ ਵੱਖਰੀ ਪਾਰਟੀ ਬਣਾ ਲਓ, ਵੱਖਰਾ ਧੜਾ ਬਣਾ ਲਓ। ਪਰ ਇਹ ਤੁਸੀਂ ਇੱਕ ਪਾਸੇ ਤਾਂ ਭਾਈ ਭਗਵੰਤ ਮਾਨ ਕਹਿ ਰਹੇ ਨੇ, ਮੁੱਖ ਮੰਤਰੀ ਪੰਜਾਬ ਦੇ, ਕਿ ਸਾਡੇ ਇੱਥੇ ਨੌਕਰੀਆਂ ਕਰਨ ਬਾਹਰਲੇ ਦੇਸ਼ੋਂ ਗੋਰੇ ਆਉਣਗੇ। ਲੋਕ ਕਹਿ ਰਹੇ ਅੱਜ ਤਾਂ ਇੱਕ ਭਾਈ ਅੰਮ੍ਰਿਤਪਾਲ ਸਿੰਘ ਹੀ ਆਇਆ, ਉਹ ਵੀ ਸਿੱਖਾਂ ਦਾ ਮੁੰਡਾ ਹੀ ਆਇਆ, ਤੁਸੀਂ ਉਹਨਾਂ ਨੂੰ ਨਹੀਂ ਛੱਡਿਆ। ਉਹਨਾਂ ਨੂੰ ਤੁਸੀਂ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਗਾ। 30-40 ਬੰਦੇ ਨੌਜਵਾਨ ਜਿਹੜੇ ਸਿੱਖ ਹੋਰ ਨੇ, ਜਿਹੜੇ ਵੱਖ-ਵੱਖ ਪੰਜਾਬ ਦੇ ਜੇਲ੍ਹਾਂ ਵਿੱਚ ਬੰਦ ਕਰਤੇ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲਦੇ ਸੀ। ਤੇ ਇਸ ਕਰਕੇ ਸਰਕਾਰਾਂ ਨੂੰ ਜਿਹੜਾ ਇਹ ਸੋਚਣਾ ਚਾਹੀਦਾ, ਨਾ ਕਿ ਕਦੇ ਇਹ ਸੋਚੇ। ਦੇਖੋ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਲੋਕਾਂ ਨੇ ਸਰਕਾਰ ਚੁਣਨੀ ਆ। ਹੁਣ 14 ਜਨਵਰੀ ਦਾ ਇਕੱਠ ਦੱਸ ਦਊਗਾ ਕਿ 2027 ਦੇ ਵਿੱਚ ਮੁੱਖ ਮੰਤਰੀ ਕੌਣ ਬਣ ਰਿਹਾ ਹੈਗਾ। ਇਹ 2027 ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਕਹਿ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤ ਕਹਿ ਰਹੀ ਆ, ਜਨਤਾ ਕਹਿ ਰਹੀ ਆ, ਕਹਿੰਦੇ ਕਰ ਲੈਣ ਦੇ ਭਗਵੰਤ ਮਾਨ ਨੂੰ ਆਪਣਾ ਚਾਅ ਪੂਰਾ। 2027 ਦੇ ਵਿੱਚ ਅਸੀਂ ਕਹਿੰਦੇ ਜਿਸ ਤਰ੍ਹਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾਇਆ ਸੀ, 2027 ਦੇ ਵਿੱਚ ਮੁੱਖ ਮੰਤਰੀ ਬਣਾਵਾਂਗੇ। ਕਰ ਲਓ ਗੱਲ ਭਾਈ ਤੁਸੀਂ ਹੁਣ। ਭਗਵੰਤ ਮਾਨ ਨੇ ਕਿਹਾ ਸੀ ਅੱਤ ਤੇ ਅੰਤ ਦਾ ਵੈਰ ਹੁੰਦਾ, ਤੇ ਅੱਜ ਉਹੀ ਭਗਵੰਤ ਮਾਨ ਤੇ ਸਿੱਖਾਂ ਉੱਤੇ ਜ਼ੁਲਮ ਕਮਾ ਰਿਹਾ ਹੈਗਾ, ਜਿਨ੍ਹਾਂ ਸਿੱਖਾਂ ਨੇ ਭਗਵੰਤ ਮਾਨ ਨੂੰ ਟੀਸੀ ਤੇ ਚੜਾਇਆ ਸੀ। ਤੇ ਇਸ ਕਰਕੇ ਭਾਈ ਰੱਬ ਤੋਂ ਡਰਨਾ ਚਾਹੀਦਾ। ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਵੀ ਕਿਹਾ ਸੀ, ਕਦੇ ਦਾਦੇ ਦੀ ਕਦੇ ਪੋਤੇ ਦੀਆਂ ਇਹ ਚੱਲਦੀਆਂ ਰਹਿੰਦੀਆਂ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ ਬਾਦਲ ਕੇ, ਉਹ ਤੁਰੇ ਫਿਰਦੇ ਆ। ਆਮ ਆਦਮੀ ਪਾਰਟੀ ਨੂੰ 92 ਐਮਐਲਏ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾ ਦਿੱਤਾ ਲੋਕਾਂ ਨੇ। ਇਹ ਲੋਕ ਨੇ, ਲੋਕਾਂ ਦੇ ਅੰਦਰ ਪਾਵਰ ਆ, ਲੋਕਾਂ ਦਾ ਵੋਟ ਬੈਂਕ ਆ, ਲੋਕਾਂ ਦਾ ਝੁਕਾਅ ਗਾ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਭਾਈ ਲੋਕ ਕਿਹਦੀ ਡਿਊਟੀ ਲਾਉਂਦੇ ਨੇ। ਇਸ ਕਰਕੇ ਭਾਈ ਜਿਹੜਾ ਇਹ ਸੋਚਣਾ ਜ਼ਰੂਰੀ ਹੁੰਦਾਗਾ ਕਿ ਇਹ ਨਹੀਂ ਹੁੰਦਾਗਾ ਕਿ ਤੁਸੀਂ ਸਰਕਾਰਾਂ ਬਣ ਗਏ ਤਾਂ ਧੱਕੇ ਕਰੀ ਜਾਓ। ਠੀਕ ਆ ਕਿ ਤੁਹਾਡੇ ਕੋਲੇ ਕੋਈ ਹੋਰ ਚਾਰਾ ਹੈ ਨਹੀਂ ਸੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਚਾਚੇ ਨੇ ਕਿਹਾਗਾ, ਕਹਿੰਦੇ ਸਰਕਾਰ ਕੋਲੇ ਹੋਰ ਚਾਰਾ ਹੀ ਕੋਈ ਨਹੀਂ ਸੀ ਬਚਦਾ। ਅਮਾਨ ਸਿੰਘ ਖਾਰਾ ਵਾਲੇ ਵਕੀਲ ਸਿੰਘ ਨੇ ਵੀ ਇਹੀ ਗੱਲ ਕਹੀ ਆ, ਇਹਨਾਂ ਕੋਲ ਚਾਰਾ ਹੀ ਨਹੀਂ ਸੀ ਕੋਈ ਕਿ ਅੰਮ੍ਰਿਤਪਾਲ ਜੇਕਰ ਬਾਹਰ ਆ ਗਿਆ ਤੇ ਲੋਕਾਂ ਨੇ ਫਿਰ ਉਸ ਤਰ੍ਹਾਂ ਹੀ ਜਿਹੜਾ ਲੱਖਾਂ ਦੇ ਇਕੱਠ ਦੇ ਵਿੱਚ ਲੱਖਾਂ ਦਾ ਇਕੱਠ ਹੋ ਜਾਣਾਗਾ ਤੇ ਸਾਡਾ ਭਾਈ ਸਾਡਾ ਤਾਂ ਜਿਹੜਾ ਬਣਿਆ ਬਣਾਇਆ ਸਾਰਾ ਸਿਸਟਮ ਆ ਇਹ ਵਿਗੜ ਜਾਊਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਰੱਖਣ ਲਈ ਉਹਨਾਂ ਨੇ ਬੜੀਆਂ ਚਾਲਾਂ ਚੱਲੀਆਂ ਨੇ। ਸਰਕਾਰਾਂ ਨੇ 1984 ਵਿੱਚ ਵੀ ਇਹੀ ਚਾਲਾਂ ਚੱਲੀਆਂ ਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਇਹਦੇ ਵਿੱਚ ਕਿ ਭਾਈ 2027 ਦੇ ਵਿੱਚ ਜਾਂ 14 ਜਨਵਰੀ ਨੂੰ ਕਿੱਧਰ ਝੁਕਾਅ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਪਾਰਟੀ ਵੱਲ ਤੇ ਜਾਂ ਕਿਸੇ ਹੋਰ ਰਾਜਨੀਤਿਕ ਪਾਰਟੀਆਂ ਵੱਲ ਕਿੱਧਰ ਝੁਕਾਅ ਹੁੰਦਾ ਗਾ, ਤਾਂ ਆਉਣ ਵਾਲਾ ਦੱਸੇਗਾ ਸਮਾਂ। ਤੇ ਫਿਲਹਾਲ ਜਿਹੜਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਠੀਕ ਨਹੀਂ। ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਵੱਧ ਗਿਆ ਤੇ ਪੰਜਾਬ ਦੇ ਵਿੱਚ ਇੰਨੀਆਂ ਜ਼ਿਆਦਾ ਡਕੈਤੀਆਂ, ਲੁੱਟਾਂ ਖੋਹਾਂ ਇੰਨਾ ਜ਼ਿਆਦਾ ਵੱਧ ਗਿਆ, ਪਰ ਡੀਜੀਪੀ ਤੇ ਭਗਵੰਤ ਮਾਨ ਨੂੰ ਸਿਰਫ ਅੰਮ੍ਰਿਤਪਾਲ ਨਜ਼ਰ ਆਉਂਦਾ।
ਤੇ ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ 45 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਸੀ। ਦੱਸਿਆ ਜਾ ਰਿਹਾ ਕਿ ਅੱਜ ਚਰਨਜੀਤ ਸਿੰਘ ਚੰਨੀ ਉੱਥੇ ਪੁੱਜੇ ਨੇ। ਮੈਂ ਉਹਨਾਂ ਦੀ ਸ਼ਲਾਘਾ ਕਰਦਾ ਚਰਨਜੀਤ ਸਿੰਘ ਚੰਨੀ ਦੀ। ਸਾਬਕਾ ਮੁੱਖ ਮੰਤਰੀ ਰਹੇ ਨੇ, ਵਧੀਆ ਨੇ, ਇਮਾਨਦਾਰ ਨੇ, ਬੜਾ ਸੰਜਮ ਆ ਉਹਨਾਂ ਦੇ ਵਿੱਚ, ਬੜਾ ਟਿਕਾਅ, ਮੈਂ ਕਹਿੰਦਾ ਬੜੇ ਨਰਮ ਦਿਲ ਦੇ ਬੰਦੇ ਮੈਨੂੰ ਲੱਗਦੇ ਆ। ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਨਾ ਮੈਂ ਕਿਸੇ ਕਾਂਗਰਸ ਪਾਰਟੀ ਦਾ, ਨਾ ਕਿਸੇ ਆਮ ਆਦਮੀ ਪਾਰਟੀ ਦਾ, ਨਾ ਮੈਂ ਕਿਸੇ ਹੋਰ ਪਾਰਟੀ ਦਾ। ਸਿਰਫ ਇੱਕ ਤਾਂ ਅਸੀਂ ਆਪਣੇ ਸਿੱਖ ਕੌਮ ਦੀ ਖਾਤਰ ਇੱਕ ਆਪਣਾ ਮੁੱਦਾ ਚੁੱਕਦੇ ਆ ਜਾਂ ਸੱਚ ਦੀ ਤਹਿ ਤੱਕ ਜਾਂਦੇ ਆ। ਤੇ ਅੱਜ ਜੋ ਵੀ ਕਹਿੰਦੇ ਚਰਨਜੀਤ ਸਿੰਘ ਚੰਨੀ ਨੇ ਮਰਨ ਵਰਤ ਖੁਲ੍ਹਾਇਆ, ਆਪਾਂ ਕਹਿੰਦੇ ਹਾਂ ਕਿ ਵਧੀਆ ਪਹਿਲ ਕਦਮੀ ਕੀਤੀ ਆ। ਤੇ ਜਗਜੀਤ ਸਿੰਘ ਡੱਲੇਵਾਲ ਵੀ ਜਿਹੜਾ ਬਹੁਤ ਵਧੀਆ ਹੈਗਾ, ਕਿਉਂਕਿ ਸਰਕਾਰਾਂ ਇੱਕ ਜਗਜੀਤ ਡੱਲੇਵਾਲ ਨਹੀਂ, ਚਾਹੇ ਹਜ਼ਾਰਾਂ ਇੱਥੇ ਮਰ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਯੁੱਧ ਕਰਨਾ ਸਿੱਖ ਕੌਮ ਦੇ ਲਈ ਸਿੱਖਿਆ ਹੈਗਾ ਕਿ ਯੁੱਧ ਤੋਂ ਬਿਨਾਂ ਤੁਹਾਡੇ ਕੋਲ ਕੁਝ ਨਹੀਂ। ਤੁਸੀਂ ਮਰ ਜਾਓ, ਟੈਂਕੀ ਦਾ ਛਾਲਾਂ ਮਾਰ ਜਾਓ, ਮਰਨ ਵਰਤ ਤੇ ਬਹਿ ਜਾਓ, ਹੋਰ ਕੁਝ ਕਰ ਲਓ, ਕੁਝ ਨਹੀਂ ਹੁੰਦਾ। ਤੇ ਭਾਈ ਜਗਜੀਤ ਸਿੰਘ ਡੱਲੇਵਾਲ ਬਾਪੂ ਜਿਹੜਾ ਇੰਨਾ ਟਾਈਮ ਬੈਠਾ ਗਾ, ਉਹਨਾਂ ਦਾ ਸਤਿਕਾਰ ਆ, ਸਾਰੇ ਜਥੇਬੰਦੀਆਂ ਦਾ ਸਤਿਕਾਰ ਆ, ਪਰ ਇੱਥੇ ਇੱਕ ਹੋਣ ਦੀ ਲੋੜ ਆ। ਜਦੋਂ ਪਤਾ ਕਿ ਦੁਸ਼ਮਣ ਸਾਡਾ ਸੈਂਟਰ ਆ, ਦੁਸ਼ਮਣ ਪਤਾ ਗਾ ਸਾਡੀ ਸਟੇਟ ਸਰਕਾਰ ਆ, ਤੇ ਫਿਰ ਅਸੀਂ ਦੂਜੇ ਤੂਜੇ ਕਿਉਂ ਪਾਸੇ ਹਟੀ ਜਾਂਦੇ ਭਾਈ? ਇਸ ਕਰਕੇ ਇਹ ਤੇ ਵੀ ਜਿਹੜਾ ਕਿਸਾਨੀ ਮੁੱਦੇ ਤੇ ਵੀ ਜਿਹੜਾ ਪਹਿਲ ਦੇ ਆਧਾਰ ਤੇ ਜ਼ਰੂਰ ਜਿਹੜਾ ਜ਼ੋਰ ਦੇਣਾ ਚਾਹੀਦਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਜਿਹੜਾ ਲਾਹੇਵੰਦ ਹੋਣਾ ਚਾਹੀਦਾ। ਹਰ ਇੱਕ ਦਾ, ਨੌਜਵਾਨ ਦਾ, ਹਰ ਇੱਕ ਸਰਕਾਰ ਦਾ ਵੀ ਫਰਜ਼ ਬਣਦਾ ਗਾ। ਅੱਜ ਜੋ ਚਰਨਜੀਤ ਚੰਨੀ ਨੇ ਕੀਤਾ, ਬਹੁਤ ਵਧੀਆ ਤੇ ਸ਼ਲਾਘਾਯੋਗ ਕੰਮ ਕੀਤਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ 14, ਸੌਰੀ, 14 ਜਨਵਰੀ ਨੂੰ ਜਿਹੜਾ ਮਾਘੀ ਮੁਕਤਸਰ ਦੇ ਮੇਲੇ ਤੇ ਇਕੱਠ ਹੋਵੇਗਾ, ਉਦੋਂ ਪਤਾ ਲੱਗੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲ ਝੁਕਾਅ ਹੁੰਦਾ ਕਿ ਕਿੱਧਰ ਹੁੰਦਾ ਗਾ ਤੇ ਕੀ ਸਰਕਾਰਾਂ ਉਸ ਟਾਈਮ ਤੇ ਕੀ ਕਰਦੀਆਂ ਨੇ, ਕੀ ਉਸ ਟਾਈਮ ਵੀ ਪਾਬੰਦੀ ਲਾਉਣਗੀਆਂ ਜਾਂ ਉੱਥੇ ਮੁਕਤਸਰ ਦਾ ਰੈਲੀ ਕਰਨ ਦੇਣਗੀਆਂ। ਤੁਸੀਂ ਦੇਖ ਰਹੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।